ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਹਰੀਕੇ ਕਲਾਂ, ਇਹ ਪਿੰਡ ਵੀ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਹੈ। ਇਹਦੇ ਨੇੜੇ ਇੱਕ ਪਾਸੇ ਆਸਾ ਬੁੱਟਰ ਤੇ ਸੂਰੇ ਵਾਲਾ ਪਿੰਡ ਹੈ। ਦੂਜੇ ਪਾਸੇ ਜੇ ਫਰੀਦਕੋਟ ਵੱਲੋਂ ਆਉਣੇ ਆ ਜਾਂ ਕੋਟਕਪੂਰੇ ਵੱਲੋਂ ਆਉਣੇ ਆ ਤਾਂ ਖਾਰੇ ਤੋਂ ਸੜਕ ਹਰੀਕੇ ਕਲਾਂ ਚ ਆਉਂਦੀ ਹੈ। ਇਹ ਤੋਂ ਬਿਨਾ ਮੁਕਤਸਰ ਵਾਲੇ ਪਾਸੋਂ ਆਈਏ ਤਾਂ ਸਰਾਏ ਨਾਗਾ, ਸਰਾਏ ਨਾਗਾ ਤੋਂ ਸਿੱਧੀ ਸੜਕ ਜਿਹੜੀ ਉਹ ਹਰੀਕੇ ਕਲਾਂ 'ਚ ਆ ਜਾਂਦੀ ਹੈ। ਮਤਲਬ ਇਹ ਇਹਦੇ ਆਸ-ਪਾਸ ਦੇ ਪਿੰਡ ਹੈ, ਭੁੱਟੀ ਵਾਲਾ ਪਿੰਡ ਵੀ ਨੇੜੇ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੱਸੋ, ਇਹ ਬਾਈ ਹੋਰੀ ਪਸ਼ੂ ਪਾਲਣ ਦਾ ਕੰਮ ਕਰਦੇ ਆ। ਇਹਨਾਂ ਕੋਲ ਪਹਿਲਾਂ ਪਿਛਲੇ ਸਾਲ ਵੀ ਵੀਡੀਓ ਬਣਾਈ ਸੀ, ਉਦੋਂ ਮੱਝਾਂ ਇਹਨਾਂ ਨੇ ਕੁਝ ਵਿਕਾਊ ਕੀਤੀਆਂ ਸੀ ਇੱਕ ਦੋ ਨਗ, ਤੇ ਅੱਜ ਫੇਰ ਤੁਹਾਨੂੰ ਵੀਡੀਓ ਜਿਹੜੀ ਉਹ ਦਿਖਾ ਰਹੇ ਆ। ਦੋਨੇ ਮੱਝਾਂ ਸੂਈਆਂ ਸਵਾਈਆਂ। ਕੁਛ ਟਾਈਮ ਪਹਿਲਾਂ ਗੱਭਣ ਤੇ ਵੀ ਇਹਨਾਂ ਦੇ ਫੋਨ ਆਉਂਦੇ ਰਹੇ, ਪਰ ਸਬੱਬ ਨਹੀਂ ਬਣਿਆ, ਨਹੀਂ ਟਾਈਮ ਨਿਕਲਿਆ, ਇਹਨਾਂ ਕੋਲ ਆ ਨਹੀਂ ਸਕਿਆ। ਅੱਜ ਹੁਣ ਸੂਈਆਂ ਸਵਾਈਆਂ ਮੱਝਾਂ ਤੁਹਾਨੂੰ ਦਿਖਾਊਂਗਾ। ਦੋਨਾਂ ਨਾਲ ਹੀ ਬੱਚੇ ਜਿਹੜੇ ਉਹ ਕੱਟੀਆਂ। ਸੋ ਆਪਾਂ ਇਹਨਾਂ ਦੋਨਾਂ ਮੱਝਾਂ ਬਾਰੇ ਗੱਲਬਾਤ ਕਰਨੀ ਹੈ, ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਨਗ ਜਿਹੜਾ ਤੁਹਾਨੂੰ ਜਚੂਗਾ ਉਹਦੀ ਤਸੱਲੀ ਤੁਸੀਂ ਕਰੋਗੇ, ਨੰਬਰ ਸਕਰੀਨ ਉੱਤੇ ਚਲਾ ਦੂੰਗਾ। ਸੋ ਆਪਾਂ ਸ਼ਾਮ ਦੇ ਟਾਈਮ ਵੀਡੀਓ ਬਣਾ ਰਹੇ ਹਾਂ ਤੇ ਚਵਾਈ ਦਾ ਟਾਈਮ ਹੋਇਆ ਪਿਆ। ਆਓ ਡਿਟੇਲ ਅੰਕਲ ਜੀ ਹੋਰਾਂ ਤੋਂ ਪੁੱਛਦੇ ਹਾਂ ਪਹਿਲਾਂ ਦੋਸਤੋ, ਫਿਰ ਇਹ ਤੁਹਾਨੂੰ ਤੋਰ ਕੇ ਦਿਖਾਵਾਂਗੇ। ਅੰਕਲ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਜੀ।
ਜਰਨੈਲ ਸਿੰਘ ਹੈ ਜੀ।
ਠੀਕ ਹੈ ਅੰਕਲ, ਆਪਾਂ ਪਿਛਲੇ ਸਾਲ ਵੀਡੀਓ ਬਣਾਈ ਸੀ ਮੇਰੇ ਖਿਆਲ 'ਚ ਨਾ, ਮੱਝਾਂ ਵੇਚੀਆਂ ਸੀ।
ਹਾਂਜੀ ਹਾਂਜੀ, ਬਣਾਈ ਸੀਗੀ ਜੀ।
ਠੀਕ ਹੈ। ਅੱਛਾ, ਅੱਜ ਆਪਾਂ ਹੁਣ ਦੋ ਨਗ ਵਿਕਾਊ ਕੀਤੇ ਆ, ਤੁਹਾਡੇ ਨਾਲ ਹੀ ਮੱਝ ਖੜੀ ਹੈ ਜੀ, ਇਹ ਕਿੰਨਵਾਂ ਸੂਆ ਹੋਊਗੀ?
ਇਹ ਤੀਜਾ ਸੂਆ ਸੂਈ ਹੈ ਜੀ।
ਅੱਛਾ, ਅੱਜ ਸੂਈ ਨੂੰ ਦਿਨ ਕਿੰਨੇ ਹੋ ਗਏ?
ਇਹਨੂੰ ਹੋ ਗਏ ਜੀ 12-13 ਦਿਨ।
12-13 ਦਿਨ ਹੋ ਗਏ ਸੂਈ ਨੂੰ। ਅੱਜ ਦੁੱਧ ਕਿੰਨਾ ਤਿਆਰ ਹੈ?
ਅੱਜ ਦੁੱਧ ਇਹਦੇ ਥੱਲੇ 14 ਲੀਟਰ ਹੈਗਾ ਜੀ।
14 ਲੀਟਰ ਦੁੱਧ ਹੈਗਾ।
ਹਾਂਜੀ।
ਦੁੱਧ ਇਹ ਵੈਸੇ ਕਿੰਨਾ ਕੁ ਦੇ ਦੂਗੀ?
ਦੁੱਧ ਉਹ ਤਾਂ 15-16 ਲੀਟਰ ਦਿੰਦੀ ਰਹੀ ਹੈ ਜੀ, ਐਤਕੀ ਗਰਮੀ ਗੁਰਮੀ ਕਰਕੇ ਤੇ ਐਤਕੀ ਹਜੇ ਘੱਟ ਆ ਦੁੱਧ ਜੀ।
ਨਹੀਂ, ਫਿਰ ਵੀ ਜੇ ਆਪਾਂ 14 ਲੀਟਰ ਮੰਨਦੇ ਹਾਂ 12ਵੇਂ ਦਿਨ, ਫਿਰ ਵੀ ਇੰਨਾ ਦੁੱਧ ਤਾਂ ਫਿਰ ਇਹ ਆਰਾਮ ਨਾਲ ਦੇ ਦੂ।
ਹਾਂਜੀ, 15 ਤਾਂ ਦੇਊਗੀ ਜੀ ਫਿਰ ਵੀ।
ਠੀਕ ਹੈ। ਜਿਹੜੀ ਇਹਨੇ ਕੱਟੀ ਦਿੱਤੀ ਹੈ, ਪਤਾ ਕਿਹੜੇ ਸਾਨ ਦੀ ਹੈ ਜਾਂ ਨਹੀਂ?
ਨਹੀਂ ਜੀ, ਟੀਕਾ ਭਰਾਇਆ ਸੀਗਾ।
ਪਤਾ ਨਹੀਂ ਉਹ ਕਿਹੜੇ ਬੁੱਲ ਦੀ।
ਨਹੀਂ ਜੀ, ਐ ਨਹੀਂ ਪਤਾ।
ਠੀਕ ਹੈ। ਰੇਟ ਕੀ ਰਹੂਗਾ ਜੀ ਮੱਝ ਦਾ?
ਰੇਟ ਜੀ ਫੋਨ ਤੇ ਹੀ ਕਰ ਲਾਂਗੇ।
ਠੀਕ ਹੈ।
ਹਾਂਜੀ।
ਦੋਸਤੋ, ਨਸਲ ਜੇ ਢਾਂਚੇ ਨੂੰ ਦੇਖਦੇ ਆ, ਰੰਗ ਰੂਪ ਨੂੰ ਦੇਖਦੇ ਆ ਤਾਂ ਨੀਲੀ ਰਾਵੀ ਚ ਪੈਂਦੀ ਹੈ, ਪਰ ਅੱਖਾਂ ਓਨੀਆਂ ਵਾਈਟ ਨਹੀਂ ਜਿੰਨੀਆਂ ਨੀਲੀ ਚ ਆਪਾਂ ਦੇਖਦੇ ਆ। ਸਟਰਕਚਰ ਤੁਹਾਨੂੰ ਕਲੀਅਰ ਨਜ਼ਰ ਆਊਗਾ ਵੀ ਨੀਲੀ ਰਾਵੀ ਵਾਲਾ। ਬੱਚੇ ਨੀਲੀ ਰਾਵੀ ਨਸਲ ਦੇ ਚੰਗੇ ਲੈ ਸਕਦੇ ਹੋ, ਅਗਾੜੀ ਮੱਝ ਦੀ ਚੰਗੀ ਹੈ। ਤੇ ਬਾਕੀ ਹਵਾਨਾ ਤੁਸੀਂ ਹੁਣ ਦੇਖੋ, ਸ਼ਾਮ ਦੇ ਟਾਈਮ ਪੂਰੀ ਭਰੀ ਵੀ ਮੱਝ ਹੈ। 14 ਲੀਟਰ ਦੁੱਧ 12ਵੇਂ ਦਿਨ ਹੈ, ਤੇ ਇਹ ਵੀ ਕਲੀਅਰ ਗੱਲ ਹੈ ਵੀ ਇਹਨੂੰ 12 ਦਿਨ ਹੀ ਹੋਏ ਆ ਸੂਈ ਨੂੰ, ਕਿਉਂਕਿ ਮੈਂ ਪਹਿਲਾਂ ਦੱਸ ਕੇ ਹਟਿਆ ਵੀ ਬਹੁਤ ਫੋਨ ਇਹਨਾਂ ਦੇ ਆਉਂਦੇ ਰਹੇ, ਗੱਭਣ ਤੇ ਸਬੱਬ ਨਹੀਂ ਬਣਿਆ ਵੀ ਮੈਂ ਵੀਡੀਓ ਬਣਾ ਜਾਂਦਾ।
ਸੋ ਚੰਗੇ ਦੁੱਧ ਵਾਲੀ ਮੱਝ ਤੁਹਾਨੂੰ ਦਿਖਾ ਰਿਹਾ ਦੋਸਤੋ, ਤੇ ਇਹਦਾ ਰੇਟ ਫੋਨ ਦੇ ਉੱਤੇ ਰਹਿਣਾ ਹੈ। ਰੇਟ 'ਚ ਇੱਕ ਸਮੱਸਿਆ ਰਹਿੰਦੀ ਹੈ ਵੀ ਜੇ ਵੀਡੀਓ 'ਚ ਮੁੱਲ ਵੱਧ ਹੋ ਜੇ ਤਾਂ ਫਿਰ ਕਈ ਵਾਰ ਫੋਨ ਘੱਟ ਆਉਂਦੇ ਆ, ਸੌਦਾ ਨਹੀਂ ਹੁੰਦਾ, ਤੇ ਜੇ ਵੀਡੀਓ 'ਚ ਰੇਟ ਘੱਟ ਹੋ ਜੇ ਤਾਂ ਫਿਰ ਜਿਹੜਾ ਕਦੇ-ਕਦੇ ਪਸ਼ੂ ਵੇਚਣ ਵਾਲਾ ਉਹਨੂੰ ਇਹ ਲੱਗਾ ਰਹਿੰਦਾ ਵੀ ਮੈਂ ਰੇਟ ਵੱਧ ਮੰਗ ਲੈਂਦਾ, ਖਣੀ 2 ਰੁਪਏ ਵੱਧ ਵੱਟੇ ਜਾਂਦੇ, ਕਿਉਂਕਿ ਸਾਰੇ ਹੀ ਜਾਣਦੇ ਹੋ ਵੀ ਪਸ਼ੂ ਪਾਲਣ 'ਚੋਂ ਆਪਾਂ ਕਹਿੰਦੇ ਆ ਬਚਤ ਘੱਟ ਹੈ, ਤਾਂ ਫਿਰ ਜਦੋਂ ਪਸ਼ੂ ਵੇਚਦੇ ਆ ਘੱਟੋ ਘੱਟ ਉਦੋਂ ਤਾਂ ਰਕਮ ਕਿਸੇ ਫਾਰਮਰ ਨੂੰ ਉਹਦੀ ਪੂਰੀ ਮਿਲ ਜੇ। ਸੋ ਇਹ ਕੋਸ਼ਿਸ਼ ਦੇ ਵਿੱਚ ਲੱਗੇ ਰਹੀਦਾ ਵੀ 2 ਰੁਪਏ ਕਿਸੇ ਭਰਾ ਦੇ ਚੰਗੇ ਵੱਟੇ ਜਾਣ। ਸੋ ਦੋਸਤੋ, ਥਣ ਦਾ ਸਾਈਜ਼ ਅਗਾੜੀ ਦਾ ਤੁਸੀਂ ਦੇਖੋ, ਬਿਲਕੁਲ ਬਰਾਬਰ ਦਾ ਥਣ ਹੈ ਅਗਲਾ ਤੇ ਪਿਛਲਾ। ਚੰਗਾ ਦੁੱਧ ਹੋਊਗਾ ਇਹਦੀ ਅਗਾੜੀ 'ਚ। ਮੈਂ ਪੁੱਛਿਆ ਨਹੀਂ ਗਾ, ਕੁਐਸਚਨ ਮੈਂ ਕੀਤਾ ਨਹੀਂ ਅੰਕਲ ਨੂੰ, ਪਰ ਮੈਨੂੰ ਇਹ ਰੁਖੇ ਦਾ ਲੱਗਦਾ ਵੀ ਇਹਦੇ ਅਗਲੇ ਥਣਾਂ 'ਚ ਦੁੱਧ ਮੱਝ ਦੇ ਬਹੁਤ ਸੋਹਣਾ ਹੋਊਗਾ। ਨੀਲੀ ਰਾਵੀ ਦਾ ਸ਼ੌਂਕ ਰੱਖਦੇ ਆ ਤਾਂ ਬਿਨਾਂ ਸ਼ੱਕ ਤੁਸੀਂ ਇਹ ਤੋਂ ਬੱਚੇ ਬਹੁਤ ਟੌਪ ਦੇ ਲੈ ਲਓਗੇ। ਜ਼ਰੂਰ ਉਹ ਵੀਰ ਸੋਚ ਲੇ, ਆਮ ਪਸ਼ੂ ਪਾਲਕ ਦੇ ਘਰੇ ਆ। ਮੈਨੂੰ ਨਹੀਂ ਪਤਾ ਕੀਮਤ ਇਹਦੀ ਕੀ ਰਹਿਣ ਵਾਲੀ ਹੈ, ਮੱਝ ਦੇ ਡਿਮਾਂਡ ਅੰਕਲ ਜੀ ਹੋਰੀ ਕੀ ਰੱਖਣਗੇ, ਪਰ ਤੁਹਾਡੇ ਕੋਲ ਨਸਲ ਤਿਆਰ ਹੋਊਗੀ ਨੀਲੀ ਰਾਵੀ ਦੀ। ਇਦਾਂ ਦੀ ਬਣਤਰ ਇਸ ਮੱਝ ਦੀ ਹੈ। ਤੁਸੀਂ ਇਹਦਾ ਢਾਂਚਾ ਫੇਰ ਦੇਖੋ, ਸੋਹਣਾ ਥਣ ਦਾ ਸਾਈਜ਼। ਦੋਸਤੋ, ਮੈਂ ਵਾਰ-ਵਾਰ ਇਹ ਗੱਲ ਦੱਸ ਰਿਹਾ ਸੀ। ਤੇ ਇਸ ਵਾਰ ਕੱਟੀ ਇਹਦੇ ਨਾਲ, ਕੱਟੀ ਦੀਆਂ ਅੱਖਾਂ ਨੀਲੀ ਵਾਲੀਆਂ ਆਈਆਂ, ਪਰ ਇਹਦੀ ਮਾਰਕਿੰਗ ਘੱਟ ਆ ਗਈ, ਕਿਉਂਕਿ ਸੀਮਨ ਦਾ ਕਨਫਰਮ ਨਹੀਂ ਹੈ ਵੀ ਇਹ ਕਿਹੜੇ ਬੁੱਲ ਦੀ ਇਹ ਜਿਹੜੀ ਕੱਟੀ ਇਸ ਵਾਰ ਇਸ ਮੱਝ ਦੇ ਨਾਲ। ਥੋੜਾ ਤੋਰ ਦਿਓ ਜੀ ਬਸ ਆਪਾਂ। ਸੋ ਦੋਸਤੋ, ਹੁਣ ਹਵਾਨਾ ਫੇਰ ਦੇਖ ਲਓ, ਇਹਦਾ ਹਵਾਨਾ ਜ਼ਿਆਦਾ ਜੋਸ਼ ਵਾਲਾ ਤੇ ਹੈ ਅਗਲੇ ਪਾਸੇ ਨੂੰ ਜ਼ਿਆਦਾ ਚੰਗਾ। ਇੱਥੋਂ ਦੇਖੋ। ਠੀਕ ਹੈ ਜੀ, ਮੋੜ ਲਿਓ ਬਸ। ਸੋ ਇਹ ਦੋਸਤੋ ਪਹਿਲੇ ਨੰਬਰ ਤੇ ਮੱਝ ਤੁਸੀਂ ਦੇਖ ਲਓ, ਤੁਹਾਨੂੰ ਪਸੰਦ ਆਊਗੀ। ਜਿਹੜਾ ਵੀਰ ਖਰੀਦਣਾ ਚਾਹਵੇ ਉਹ ਆ ਕੇ ਜ਼ਰੂਰ ਦੇਖੇ। ਕੁੰਡੇ ਸਿੰਗਾਂ ਦੀ ਹੈ, ਕੋਈ ਸਿੰਗ ਬਣਾਇਆ ਨਹੀਂਗਾ। ਜੇ ਥੋੜਾ ਬਹੁਤ ਸਿੰਗ ਦੇ ਉੱਤੇ ਜੇ ਥੋੜਾ ਬਹੁਤ ਕਾਰੀਗਰ ਤੋਂ ਬਣਾਇਆ ਜਾਵੇ ਤਾਂ ਹੋਰ ਸੋਹਣਾ ਲੱਗਣ ਲੱਗ ਜਾਊਗਾ, ਕਿਉਂਕਿ ਥੋੜਾ ਜਿਹਾ ਪਤਲਾ ਹੋ ਜਾਊਗਾ ਸਿੰਗ। ਵੈਸੇ ਨੀਲੀ ਰਾਵੀ ਦਾ ਸਿੰਗ ਆਪਾਂ ਦੇਖਦੇ ਹਾਂ ਚੌੜਾ ਹੀ ਹੁੰਦਾ। ਇਹਦੀ ਪੂਛ ਫੜਿਓ ਅੰਕਲ। ਸੋ ਹੁਣ ਤੁਸੀਂ ਹਵਾਨਾ ਦੇਖੋ ਮੱਝ ਦਾ, ਇਦਾਂ ਦਾ ਬਸ ਖੜੀ ਰਹਿਣ ਦਿਓ ਜੀ, ਭਾਵੇਂ ਸੋਹਣਾ ਦਿਸਦਾ ਹਵਾਨਾ। ਸੋ ਦੇਖ ਸਕਦੇ ਹੋ ਦੋਸਤੋ, ਇਹ ਜੋਸ਼ ਵਾਲਾ ਹਵਾਨਾ ਹੈ। ਸ਼ਾਮ ਦੇ ਟਾਈਮ ਵੀਡੀਓ ਬਣਾ ਰਿਹਾ, ਇਹ ਗੱਲ ਜ਼ਰੂਰ ਧਿਆਨ ਚ ਲਿਆ ਦੇਣਾ ਵੀ ਟਾਈਮ ਚਵਾਈ ਦਾ ਹੋਇਆ ਪਿਆ 6:15, 6:30 ਦੇ ਆਸ-ਪਾਸ ਦਾ। ਛੱਡ ਦਿਓ ਜੀ। ਸੋ ਉਸ ਹਿਸਾਬ ਤੇ ਤੁਸੀਂ ਇਹ ਹਵਾਨਿਆਂ ਦੀ ਜੱਜਮੈਂਟ ਕਰ ਲਿਓ। ਫੁੱਲ ਭਰੀਆਂ ਮੱਝਾਂ ਹੈ। ਇੱਕ ਮੱਝ ਹੋਰ ਵਿਕਾਊ ਹੈ। ਟੀਕਾ ਸਮਝੋਂ ਬਾਹਰ ਆ ਵੀ ਦੋਨਾਂ ਦੇ ਨੀਲੀ ਰਾਵੀ ਦਾ ਭਰਤਾ ਸੀ ਡਾਕਟਰ ਵੀਰ ਨੇ, ਕਿਉਂਕਿ ਇਹਦੀ ਮਾਰਕਿੰਗ ਮੱਝ ਦੀ ਕੱਟੀ ਦੀ ਜ਼ਿਆਦਾ ਆਈ ਹੈ ਤੇ ਮੱਝ ਕਾਲੀ ਹੈ। ਅੰਕਲ, ਇਹ ਕਿੰਨਵਾਂ ਸੂਆ ਹੋਊਗੀ ਮੱਝ?
ਤੀਜਾ ਸੂਆ ਹੀ ਹੈ ਜੀ ਇਹ ਵੀ।
ਠੀਕ ਹੈ, ਇਹਨੂੰ ਅੱਜ ਕਿੰਨੇ ਦਿਨ ਹੋ ਗਏ?
ਇਹ ਉਹ ਤੇ ਇੱਕ ਦਿਨ ਮਗਰੋਂ ਸੂਈ ਆ ਜੀ।
ਇਹਨੂੰ 11 ਕੁ ਦਿਨ ਹੋ ਗਏ ਹੈ।
ਹਾਂਜੀ ਹਾਂਜੀ।
ਠੀਕ ਹੈ, ਇਹਦੇ ਥੱਲੇ ਦੁੱਧ ਹੁਣ ਕਿੰਨਾ ਹੋਊਗਾ?
ਇਹਦੇ ਥੱਲੇ ਹੋਊਗਾ ਜੀ, ਊਂ ਤਾਂ 13 ਹੀ ਹੋਊਗਾ, ਪਰ ਆਪਾਂ 12 ਹੀ ਦੱਸਾਂਗੇ।
ਠੀਕ ਹੈ, ਅੱਛਾ ਇੱਕ ਗੱਲ ਦੱਸੋ ਜੇ ਵੀ ਇਹ ਚਵਾਈ ਦਾ ਟਾਈਮ ਆ ਤਾਂ ਪਸਮੀਆਂ ਜੀਆਂ ਖੜੀਆਂ ਜਾਂ ਸਵੇਰ ਥੋੜਾ ਬਹੁਤਾ ਪਹਿਲਾਂ ਦੀਆਂ ਚੋਈਆਂ ਹੋਈਆਂ?
ਨਹੀਂ ਜੀ, ਚੁਆਈ ਦਾ ਕਰਕੇ ਹੀ।
ਚਵਾਈ ਦਾ ਕਰਕੇ।
ਚੁਆਈ ਦਾ ਕਰਕੇ।
ਠੀਕ ਹੈ, ਰੇਟ ਇਹਦਾ ਵੀ ਫਿਰ ਫੋਨ ਤੇ ਹੀ ਰੱਖਾਂਗੇ?
ਹਾਂਜੀ, ਫੋਨ ਤੇ ਹੀ ਰੱਖਾਂਗੇ।
ਖੋਲ ਲਓ ਇਹਨੂੰ ਵੀ। ਸੋ ਦੋਸਤੋ, ਰੇਟ ਦੋਨਾਂ ਮੱਝਾਂ ਦੇ ਫੋਨ ਤੇ ਹੈ। ਟਾਈਮ ਚਵਾਈ ਦਾ ਹੋਇਆ ਪਿਆ, ਪਸਮੀਆਂ ਖੜੀਆਂ, ਕਈ ਵਾਰਾਂ ਬੱਚੇ ਨੇੜ ਹੁੰਦੇ ਆ, ਉਹਦੇ ਨਾਲ ਵੀ ਹੋ ਸਕਦਾ, ਜਾਂ ਇਹ ਵੀ ਹੋ ਸਕਦਾ ਵੀ ਅੱਜ ਵੀਡੀਓ ਬਣਾਉਣੀ ਸੀ, ਕੋਈ ਥੋੜਾ ਬਹੁਤ ਕੋਈ ਅੱਧਾ ਘੰਟਾ ਘੰਟਾ ਜਿਹੜਾ ਉਹ ਟਾਈਮ ਦਾ ਫਰਕ ਵੀ ਹੋ ਜਾਂਦਾ ਕਈ ਵਾਰ।
ਸੋ ਢਾਂਚਾ ਮੱਝ ਦਾ ਦੇਖ ਲਓ, ਇਹ ਥੋੜਾ ਜਿਹਾ ਡਰੂਗੀ ਮੇਰੇ ਤੋਂ, ਕਿਉਂਕਿ ਖੜਦੀ ਮੱਝ ਜਿਹੜੀ ਉਹ ਤੋਂ ਵੀ ਆਈਡੀਆ ਹੁੰਦਾ ਸੀ। ਹਵਾਨਾ ਇਹਦਾ ਵੀ ਪੂਰਾ ਭਰਿਆ ਤੁਹਾਨੂੰ ਦਿਸਦਾ ਹੋਣਾ। ਲੈ ਆਓ ਜੀ। ਸੋ ਇਹ ਮੱਝ ਦੋਸਤੋ ਥੋੜਾ ਜਿਹਾ ਡਰਦੀ ਹੈ, ਉਹਦੇ ਕਰਕੇ ਤੁਹਾਨੂੰ ਮੈਂ ਦੂਰ ਤੋਂ ਹੀ ਦਿਖਾਉਂਗਾ।
ਇੱਧਰ ਆ ਜਾ। ਨਹੀਂ ਜੀ, ਕੋਈ ਨਹੀਂ, ਕੋਈ ਨਹੀਂ, ਆ ਜਾਓ, ਐ ਨਹੀਂ ਕੋਈ।
ਸੋ ਥੋੜਾ ਜ਼ੂਮ ਕਰ ਲੈਂਦੇ ਹਾਂ ਦੋਸਤੋ ਆਪਾਂ, ਇਹਦਾ ਹੱਲ ਇਹੀ ਹੈ ਵੀ ਡਰਦੇ ਪਸ਼ੂ ਨੂੰ ਆਪਾਂ ਐਵੇਂ ਦੇਖ ਲਈਏ ਦੂਰ ਰਹਿ ਕੇ।
ਹੈਂ? ਨਹੀਂ ਨਹੀਂ, ਕੋਈ ਨਹੀਂ।
ਸਿੰਗ ਤੁਸੀਂ ਇਹਦਾ ਦੇਖ ਸਕਦੇ ਹੋ ਦੋਸਤੋ, ਸਿੰਗ ਇਹਦਾ ਵੀ ਕੁੰਡਾ ਹੀ ਹੈ ਮੱਝ ਦਾ, ਮੁੜਿਆ ਹੋਇਆ ਸਿੰਗ ਆ। ਦੂਰ ਕਿੰਨਾ ਕੁ ਉਹ ਤੁਸੀਂ ਵੀਡੀਓ 'ਚ ਦੇਖ ਲਓ। ਲੈ ਚਲੋ ਉਧਰ ਨੂੰ ਜੀ। ਸੋ ਥਣ ਇਹਦੇ ਵੀ ਦੋਸਤੋ ਸੋਹਣੇ ਦਿਸਦੇ ਆ, ਬਾਕੀ ਆ ਕੇ ਪਾਸ ਕਰ ਲਿਓ ਵੀ ਜਿਹੜਾ ਵੀਰ ਖਰੀਦਣਾ ਚਾਹਵੇ। ਸੂਏ ਸਵਾਏ ਪਸ਼ੂ ਦਾ ਕੋਈ ਡਰ ਨਹੀਂ ਹੁੰਦਾ, ਭਾਵੇਂ ਦੋ ਟਾਈਮ ਚੋਵੋ, ਤਿੰਨ ਟਾਈਮ ਚੋਵੋ, ਤੁਹਾਡਾ ਹੱਕ ਆ, ਤੁਸੀਂ ਤਸੱਲੀ ਕਰਕੇ ਲੈਣਾ ਜਿੰਨਾ ਦੁੱਧ ਤੁਹਾਨੂੰ ਦੱਸਿਆ ਗਿਆ। ਇਹ ਤੋਂ ਅੱਗੇ ਜਦੋਂ ਖਰੀਦ ਲਓਗੇ ਫਿਰ ਦੁੱਧ ਤੁਹਾਡੀ ਸੇਵਾ ਦਾ। ਸੋ 11 ਕੁ ਦਿਨਾਂ ਦੀ ਦੋਸਤੋ ਇਹ ਮੱਝ ਸੂਈ ਵੀ ਹੈ ਤੇ 12 ਦਿਨਾਂ ਦੀ ਮੱਝ ਦੂਜੀ ਸੂਈ ਵੀ ਹੈ। ਦੋਨੇ ਪਸ਼ੂ ਲਗਭਗ ਸੇਮ ਜੇ ਟਾਈਮ ਦੇ ਸੂਏ ਵੇ ਆ, ਇੱਕ ਅੱਧਾ ਦਿਨ ਅੱਗੇ ਪਿੱਛੇ ਦੇ ਨਾਲ। ਸੋ ਦੋ ਮੱਝਾਂ ਵਿਕਾਊ ਸੀ ਅੱਜ ਦੀ ਇਸ ਵੀਡੀਓ ਦੇ ਵਿੱਚ, ਦੋਨੇ ਹੀ ਤੁਹਾਨੂੰ ਦਿਖਾਤੀਆਂ। ਬਾਕੀ ਤੁਸੀਂ ਗੱਲਬਾਤ ਕਰਿਓ ਇਹਨਾਂ ਦੇ ਨਾਲ, ਸੌਦੇ ਜਿਹੜੇ ਉਹ ਹੋ ਜਾਂਦੇ ਹੁੰਦੇ ਆ। ਇਹਦਾ ਵੀ ਹਵਾਨਾ ਇੱਕ ਵਾਰ ਤੁਸੀਂ ਦੇਖ ਲਿਓ ਜਦੋਂ ਹੁਣ ਇਹ ਪਾਸੇ ਨੂੰ ਜਾਂਦੀ, ਹਾਲਾਂਕਿ ਮੈਂ ਦਿਖਾਤਾ। ਠੀਕ ਹੈ ਜੀ, ਛੱਡ ਦਿਓ ਬਸ ਪੂਛ। ਸੋ ਇਹਦਾ ਥਣ ਦਾ ਸਾਈਜ਼ ਤੇ ਹਵਾਨਾ ਤੁਸੀਂ ਇਸ ਤਰੀਕੇ ਨਾਲ ਦੇਖ ਸਕਦੇ ਹੋ। ਦੋ ਹੀ ਮੱਝਾਂ ਸੀ ਦੋਸਤੋ ਜਿਹੜੀਆਂ ਅੱਜ ਦੀ ਵੀਡੀਓ 'ਚ ਤੁਹਾਨੂੰ ਦਿਖਾਉਣੀਆਂ ਸੀਗੀਆਂ, ਦੋਨਾਂ ਨਾਲ ਬੱਚੇ ਕੱਟੀਆਂ। ਇਹ ਕੱਟੀ ਤੁਸੀਂ ਦੇਖੋ, ਇਹਦੀ ਮਾਰਕਿੰਗ ਥੋੜੀ ਵੱਧ ਆ ਗਈ ਹੈ, ਹਾਲਾਂਕਿ ਮੁਰਾ ਮੱਝ ਦੇ ਪੇਟੋਂ ਜੰਮੀ ਵੀ ਕੱਟੀ ਹੈ। ਤੇ ਇਧਰਲੀ ਜਿਹੜੀ ਕੱਟੀ ਹੈ ਦੋਸਤੋ, ਇਹ ਮੱਝ ਨੂੰ ਤੁਸੀਂ ਗ੍ਰੇਡਡ ਮੰਨ ਲਓ ਜਾਂ ਨੀਲੀ 'ਚ ਸਮਝ ਲਓ, ਇਹ ਇਹਦੇ ਪੇਟੋਂ ਜੰਮੀ ਵੀ ਹੈ। ਇਹਦਾ ਢਾਂਚਾ ਬੜਾ ਸੋਹਣਾ ਮੈਨੂੰ ਲੱਗਿਆ ਨੀਲੀ ਵਾਲੇ ਪੱਖ ਤੋਂ। ਬਾਕੀ ਹਵਾਨਾ ਇਹਦਾ ਅੱਗੋਂ ਬੜਾ ਚੰਗਾ ਹੈ, ਸੁਭਾਅ ਵੀ ਮੱਝ ਦਾ ਇਹਦਾ ਸੀਲ ਸ਼ਰੀਫ ਲੱਗਦਾ, ਡਰਦੀ ਘੱਟ ਹੈ ਇਹ। ਬਾਕੀ ਤੁਸੀਂ ਦੋਨਾਂ ਚੋਂ ਜਿਹੜਾ ਮਰਜ਼ੀ ਪਸ਼ੂ ਭਾਅ ਦੇ ਹਿਸਾਬ ਤੇ ਖਰੀਦੋਗੇ। ਨੰਬਰ ਸਕਰੀਨ ਉੱਤੇ ਮੈਂ ਵਾਰ-ਵਾਰ ਹੀ ਦੱਸਦਾ ਰਹਿੰਦਾ ਹੁੰਦਾ ਵੀ ਜਿਹੜਾ ਚੱਲੀ ਜਾਂਦਾ ਉਹ ਇਹਨਾਂ ਪਸ਼ੂਆਂ ਦੇ ਮਾਲਕ ਦਾ। ਧੰਨਵਾਦ।